ਮੇਰੀ ਪੋਤੀ ਬਿਲਕੁਲ ਹੱਸਦੀ ਖੇਡਦੀ, ਕੋਈ ਪ੍ਰੋਬਲਮ ਨਹੀਂ ਸੀ ਉਹਨੂੰ। ਯਕਦਮ ਨੇ ਬੁਖਾਰ ਬੁਖਾਰ ਦੇ ਕਾਰਨ ਹੀ ਉਹਨਾਂ ਨੂੰ ਕੈਂਸਰ ਬੈਡ ਕੈਂਸਰ ਦੱਸ ਦਿੱਤਾ। ਉਹ ਮੇਰੀ ਬੱਚੀ ਵਾਸਤੇ ਬਹੁਤ ਮੁਸ਼ਕਲ ਆ, ਸਾਡੇ ਵਾਸਤੇ, ਪਰਿਵਾਰ ਸਾਡੇ ਬਹੁਤ ਮੁਸ਼ਕਲ ਹੋ ਗਈ ਆ। ਜਿੰਨਾ ਇਹ ਕੋਸ਼ਿਸ਼ ਕਰ ਬੈਠੇ ਹਾਂ, ਹੁਣ ਤੇ ਤੁਹਾਡੇ ਭੈਣ ਭਰਾਵਾਂ ਅੱਗੇ ਹੱਥ ਜੋੜ ਕੇ ਬੇਨਤੀ ਹੈ, ਜੇ ਥੋੜੀ ਬਹੁਤੀ ਸਾਡੀ ਮਦਦ ਕਰ ਸਕੋ। ਲੁਧਿਆਣਾ ਸੀ ਐਮ ਸੀ ਸੀ ਐਮ ਸੀ। ਇਹ ਫਿਰ ਅੱਜ ਦਸ ਪੰਦਰਾਂ ਦਿਨ ਹੋਏ, ਇਸ ਤੋਂ ਪਹਿਲਾਂ ਬੱਚੀ ਠੀਕ ਠਾਕ ਹੀ ਕੋਈ, ਯਕਦਮ ਸਾਡੀ ਬੱਚੀ ਨੂੰ ਸਾਨੂੰ ਸਾਡੇ ਕੋਲ ਇੰਨੀ ਪਾਵਰ ਨਹੀਂ ਜਿਹੜੀ ਬੱਚੀ ਨੂੰ ਲੈ ਕੇ ਅਸੀਂ ਉਹਦਾ ਇਲਾਜ ਕਰ ਸਕੀਏ। ਉਹਦਾ ਤੇ ਸਾਨੂੰ ਕੋਈ ਹਿਸਾਬ ਹੀ ਨਹੀਂ ਹੈ ਕਿੰਨਾ ਕੁ ਇਲਾਜ, ਜਿੰਨੀ ਕੁ ਸਾਡੇ ਚ ਪਾਵਰ ਅਸੀਂ ਲਾ ਬੈਠੇ। ਹੁਣ ਅਸੀਂ ਉਧਰ ਉਧਰ ਹੱਥ ਮਾਰਨ ਦੇ ਤਾਂ ਸਾਨੂੰ ਮਦਦ ਕਰਨ ਵਾਸਤੇ ਕੋਈ ਆਏ। ਉਹਦੇ ਮੰਮੀ ਤੇ ਡੈਡੀ।
ਉੱਥੇ ਨੇ?
ਅੱਜ।
ਫੈਮਿਲੀ ਦੇ ਵਿੱਚ ਕੌਣ ਕੌਣ ਜੇ?
ਮੰਮੀ ਡੈਡੀ ਦੋਨੋਂ ਅਸੀਂ। ਕਦੀ ਮੇਰੇ ਡਿਸਕ ਦੀ ਪ੍ਰੋਬਲਮ ਹੈ, ਅਸੀਂ ਜਾ ਨਹੀਂ ਸਕਦੇ। ਬਹੁਤ ਮੁਸ਼ਕਿਲ ਹੋ ਗਈ ਇਹਦੀ। ਡਾਕਟਰ ਨੇ ਲੰਬਾ ਇਲਾਜ ਚੱਲਣਾ ਇਹਦਾ ਬੱਚੀ ਦਾ। ਔਰ ਜਿਸ ਤਰ੍ਹਾਂ ਵੀ ਭੈਣ ਭਰਾ ਅੱਗੇ ਹੱਥ ਜੋੜਨੇ ਆ, ਮੇਰੀ ਬੱਚੀ ਦੀ ਸਿਹਤ ਠੀਕ ਹੋ ਜਾਏ, ਠੀਕ ਠਾਕ। ਮੇਰੀ ਬੱਚੀ ਬੜੀ ਪਿਆਰੀ, ਬਹੁਤ ਲਾਡਲੀ ਬੱਚੀ ਮੇਰੀ, ਔਰ ਬੜੀ ਦਾਦੀ ਨਾਲ ਲਾਡ ਕਰਦੀ, ਸਾਰੇ ਪਰਿਵਾਰ ਨਾਲ ਬੜਾ ਲਾਡ ਕਰਦੀ। ਇਹੋ ਹੀ ਮੇਰੀ ਬੇਨਤੀ ਹੈ ਸਾਰੇ ਭੈਣ ਭਰਾਵਾਂ ਅੱਗੇ ਵੀ ਸਾਡੀ ਮਦਦ ਕਰੋ, ਮੇਰੀ ਬੱਚੀ ਮੇਰੇ ਘਰ ਠੀਕ ਠਾਕ। ਇਹ ਨਹੀਂ ਮੈਂ ਲੋਕ ਦਿਖਾਵਾ ਕਰਨ ਦੀ, ਮੇਰੀ ਆਤਮਾ ਦੁਖੀ ਹੋਣ, ਮੇਰੀ ਆਤਮਾ ਬਹੁਤ ਦੁਖੀ ਹੈ ਇਸ ਕਰ।
ਭਾਈ, ਅੱਜ ਤੁਸੀਂ ਬਹਿਰਾਮਪੁਰ ਪਹੁੰਚੇ ਹੋ ਹੈਲਪਿੰਗ ਹੈਂਡ ਸੋਸਾਇਟੀ ਵੱਲੋਂ ਹੈਲਪ ਵਾਸਤੇ, ਕੀ ਕਹਿਣਾ ਚਾਹੋਗੇ?
ਅੱਜ ਅਸੀਂ ਆਪਣੇ ਗੁਰਦਾਸਪੁਰ ਜ਼ਿਲ੍ਹੇ ਦੇ ਛੋਟੇ ਜਿਹੇ ਕਸਬੇ ਬਹਿਰਾਮਪੁਰ ਪਹੁੰਚੇ ਹਾਂ। ਸਾਡੀ ਸੁਸਾਇਟੀ ਨੂੰ ਪਤਾ ਲੱਗਿਆ ਸੀ ਇੱਕ ਜ਼ਰੂਰਤਮੰਦ ਫੈਮਿਲੀ ਬਹਿਰਾਮਪੁਰ ਸ਼ਹਿਰ 'ਚ ਹੈਗੀ ਹੈ। ਸੁਸਾਇਟੀ ਵੱਲੋਂ ਅਸੀਂ ਅੱਜ ਘਰ ਆ ਕੇ ਪਰਿਵਾਰ ਦੇ ਮੈਂਬਰਾਂ ਨੂੰ ਮਿਲੇ। ਬੱਚੇ ਬਾਰੇ ਸਾਨੂੰ ਜਾਣਕਾਰੀ ਮਿਲੀ ਹੈ। ਛੋਟੀ ਬੱਚੀ ਹੈ ਸੱਤ ਸਾਲ ਦੀ, ਪ੍ਰੋਬਲਮਸ ਕਾਫੀ ਜ਼ਿਆਦਾ ਨੇ। ਆਪਾਂ ਅਪੀਲ ਕਰਾਂਗੇ ਆਪਣੀ ਸੁਸਾਇਟੀ ਵੱਲੋਂ, ਜਿਹੜੇ ਹੋਰ ਲਾਈਕ ਮਾਈਂਡਡ ਐਨਜੀਓਜ਼ ਹੈਗੇ ਆ, ਉਹ ਖੁੱਲ੍ਹ ਦਿਲ ਨਾਲ ਇਸ ਪਰਿਵਾਰ ਦੀ ਹੈਲਪ ਕਰਨ। ਅਸੀਂ ਆਪਣਾ ਪਰਿਵਾਰ ਦਾ ਮੋਬਾਈਲ ਨੰਬਰ ਵੀ ਸ਼ੇਅਰ ਕਰਾਂਗੇ ਤੇ ਇੱਕ ਅਪੀਲ ਹੈ, ਰਿਕੁਐਸਟ ਹੈ ਕਿ ਕਾਈਂਡਲੀ ਅੱਛੇ ਮਨ ਨਾਲ ਪਰਿਵਾਰ ਦੀ ਹੈਲਪ ਕੀਤੀ ਜਾਏ। Thank you.
ਅਹ ਵੀਰੇ ਜੀ, ਅੱਜ ਹੈਲਪਿੰਗ ਹੈਂਡ ਸੋਸਾਇਟੀ ਜਿਹੜੀ ਉਹ ਬ੍ਰਹਮਪੁਰ ਦੇ ਵਿੱਚ ਪਹੁੰਚੀ ਹੈ, ਕੀ ਕਹਿਣਾ ਚਾਹੋਗੇ?
ਜੈ ਹਿੰਦ, ਜੈ ਭਾਰਤ। ਮੈਂ ਧੀਰਜ ਸ਼ਰਮਾ ਐਡਵੋਕੇਟ, ਹੈਲਪਿੰਗ ਸੋਸਾਇਟੀ ਦਾ ਫਾਊਂਡਰ ਪ੍ਰੈਜ਼ੀਡੈਂਟ। ਅੱਜ ਬ੍ਰਹਮਪੁਰ ਇੱਕ ਸਾਨੂੰ ਕਾਲ ਮਿਲੀ ਸੀ ਕਿ ਇੱਕ ਛੋਟਾ ਜਿਹਾ ਬੱਚਾ, ਛੋਟੀ ਜਿਹੀ ਬੱਚੀ, ਸੱਤ ਸਾਲ ਉਹਦੀ ਉਮਰ ਹੈ, ਉਹ ਇੱਕ ਬਹੁਤ ਭਿਅੰਕਰ ਬਿਮਾਰੀ ਨਾਲ ਇਸ ਟਾਈਮ ਜੰਗ ਲੜ ਰਹੀ ਹੈ, ਜੋ ਕਿ ਲੁਧਿਆਣਾ ਸੀਐਮਸੀ ਹਸਪੀਟਲ ਐਡਮਿਟ ਹੈ। ਮੈਂ ਤੁਹਾਡੇ ਸਾਰੇ ਤੁਹਾਡੇ ਚੈਨਲ ਰਾਹੀਂ ਅਪੀਲ ਕਰਾਂਗਾ ਕਿ ਸਾਰੇ ਲੋਕ ਅੱਗੇ ਵੱਧ ਕੇ ਇਸ ਪਰਿਵਾਰ ਦੀ ਮਦਦ ਕਰੋ। ਇਸ ਪਰਿਵਾਰ 'ਚ ਛੋਟੀ ਬੱਚੀ ਹੈ, ਉਸ ਦੇ ਫਾਦਰ ਦਾ ਨਾਮ ਰਿਸ਼ੀਪਾਲ ਹੈ ਤੇ ਉਹਨਾਂ ਦਾ ਮੋਬਾਈਲ ਨੰਬਰ ਨੌਂ ਚਾਰ ਛੇ ਤਿੰਨ ਛੇ ਚਾਰ ਛੇ ਤਿੰਨ ਪੰਜ ਅੱਠ ਹੈ। ਨੰਬਰ ਮੈਂ ਫਿਰ ਰਿਪੀਟ ਕਰ ਰਿਹਾ, ਨੌਂ ਚਾਰ ਛੇ ਤਿੰਨ ਛੇ ਚਾਰ ਛੇ ਤਿੰਨ ਪੰਜ ਅੱਠ ਹੈ। ਤੁਸੀਂ ਡਾਇਰੈਕਟ ਇਸ ਪਰਿਵਾਰ ਦੀ ਮਦਦ ਕਰ ਸਕਦੇ ਹੋ। ਨੰਬਰ ਥੱਲੇ ਮੈਂਸ਼ਨ ਕੀਤਾ ਜਾਵੇਗਾ, ਉਸ ਨੰਬਰ ਨੂੰ ਤੁਸੀਂ ਫੋਨ ਕਰਕੇ ਡਾਇਰੈਕਟ ਪਰਿਵਾਰ ਦੀ ਮਦਦ ਕਰ ਸਕਦੇ ਹੋ, ਕਿਉਂਕਿ ਨਰ ਸੇਵਾ ਹੀ ਨਾਰਾਇਣ ਸੇਵਾ ਹੈ। ਜਿਹਨੇ ਨਰ ਦੀ ਸੇਵਾ ਕਰ ਲਈ, ਨਾਰਾਇਣ ਦੀ ਸੇਵਾ ਕਰ ਲਈ। ਸਾਡੀ ਐਨਜੀਓ ਵੱਲੋਂ ਅੱਜ ਇਹਨਾਂ ਨੂੰ ਛੋਟੀ ਜਿਹੀ ਭੇਟ ਪੰਦਰਾਂ ਹਜ਼ਾਰ ਰੁਪਏ ਦਾ ਇੱਕ ਚੈੱਕ ਦਿੱਤਾ ਜਾ ਰਿਹਾ ਹੈ। ਤਾਂ ਅੱਗੇ ਵੀ ਇਹਨਾਂ ਨੂੰ ਆਪਾਂ ਆਸ਼ਵਾਸਨ ਦਿੰਦੇ ਹਾਂ ਇਸ ਪਰਿਵਾਰ ਨੂੰ ਕਿ ਜਦਾਂ ਵੀ ਲੋੜ ਪਏਗੀ, ਸਾਡੀ ਐਨਜੀਓ ਹੈਲਪਿੰਗ ਹੈਂਡ ਸੋਸਾਇਟੀ ਇਹਨਾਂ ਨਾਲ ਮੋਢੇ ਨਾਲ ਮੋਢਾ ਲਾ ਕੇ ਖੜੀ ਰਹੇਗੀ ਤੇ ਬੱਚੇ ਦੀ ਆਪਾਂ ਹਰ ਹਾਲਾਤ 'ਚ ਜਿੱਦਾਂ ਵੀ ਹੋਏਗੀ, ਆਪਾਂ ਬੱਚੇ ਦੀ ਮਦਦ ਕਰਾਂਗੇ।